ਬਸ।
ਹੱਸੀ ਜਾਂਦਾ।
ਵੀਡੀਓ ਬਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਰੇ ਮੇਰੇ ਨਾਲ ਜੁੜੀ ਸਾਧ ਸੰਗਤ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ। ਤੇ ਦੋਸਤੋ, ਅੱਜ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਡੇਰਾ ਬਾਬਾ ਚਰਨ ਸ਼ਾਹ ਜੀ। ਇਹ ਸਥਾਨ ਬਾਬਾ ਸ਼੍ਰੀ ਚੰਦ ਜੀ ਦੇ ਨਾਂ ਤੋਂ ਪ੍ਰਸਿੱਧ ਆ। ਬਾਬਾ ਸ਼੍ਰੀ ਚੰਦ ਜੀ ਦਾ ਸਰੂਪ ਮੂਰਤੀ ਰੂਪ ਵਿੱਚ ਇਸ ਅਸਥਾਨ ਦੇ ਅੰਦਰ, ਕੈਮਰਾ ਉਧਰ ਨੂੰ ਕਰ ਦੇ ਜੀ, ਇਸ ਅਸਥਾਨ ਨੂੰ ਮਹੰਤਾਂ ਦਾ ਡੇਰਾ ਵੀ ਕਹਿੰਦੇ ਆ। ਇਹ ਬਹਾਦਰਪੁਰ ਰੋਡ ਦੇ ਉੱਤੇ ਸਥਿਤ ਅਸਥਾਨ ਆ। ਜਿਹੜਾ ਤੁਸੀਂ ਇਹ ਮੇਰੇ ਪਿੱਛੇ ਬਿਲਡਿੰਗ ਦੇਖ ਰਹੇ ਹੋ, ਇਸ ਬਿਲਡਿੰਗ ਨੂੰ ਕਹਿੰਦੇ ਆ ਰਾਣੀ ਦੀ ਸਮਾਧ। ਇਹ ਪੁਰਾਣੇ ਸਮੇਂ ਦੇ ਵਿੱਚ ਕੋਈ ਰਾਣੀ ਹੋਈ ਤੇ ਜਦੋਂ ਇੱਥੇ ਬਾਬਾ ਫੂਲ ਸ਼ਾਹ ਜੀ ਆਏ ਤੇ ਉਸ ਟਾਈਮ ਇਹ ਇੱਥੇ ਵਸਦੇ ਸੀਗੇ ਕੋਈ ਘਰ, ਤੇ ਫਿਰ ਕੋਈ ਘਟਨਾ ਵਾਪਰੀ ਉਹਨਾਂ ਦੇ ਨਾਲ ਤੇ ਫਿਰ ਉਹ ਇਹ ਅਸਥਾਨ ਛੱਡ ਕੇ ਚਲੇ ਗਏ। ਪਰ ਜਿਹੜੇ ਇਸ ਅਸਥਾਨ ਦੇ ਲਾਗੇ ਛਾਗੇ ਦੇ ਲੋਕ ਆ, ਉਹਨਾਂ ਨੇ ਉਹਨਾਂ ਦੀ ਇੱਕ ਯਾਦਗਾਰ ਬਣਾ ਕੇ ਰੱਖਣਾ ਚੰਗਾ ਸਮਝਿਆ। ਤੇ ਤੁਸੀਂ ਮੇਰੇ ਇੱਧਰਲੇ ਹੱਥ ਜਿਹੜਾ ਕਿ ਅਸਥਾਨ ਆ, ਇਹ ਆ ਜੀ ਬਾਬਾ ਚਰਨ ਸ਼ਾਹ ਜੀ ਦਾ ਧੂਣਾ। ਬਾਬਾ ਚਰਨ ਸ਼ਾਹ ਜੀ ਦਾ ਧੂਣਾ, ਚਰਨ ਛੋਹ ਪ੍ਰਾਪਤ ਉਹਨਾਂ ਦੇ। ਇੱਥੇ ਬਾਬਾ ਜੀ ਨੇ ਧੂਣਾ ਪ੍ਰਚੰਡ ਕੀਤਾ ਸੀਗਾ ਤੇ ਇਸ ਧੂਣੇ ਦੀ ਰਾਖ ਵਿੱਚ ਇੰਨੀ ਸ਼ਕਤੀ ਆ ਕਿ ਕਹਿੰਦੇ ਕੋਈ ਵੱਡੇ ਤੋਂ ਵੱਡਾ ਰੋਗ ਵੀ ਸੱਚੇ ਦਿਲੋਂ ਜੇ ਤੁਸੀਂ ਆ ਕੇ ਅਰਦਾਸ ਕਰੋ ਤੇ ਉਹ ਰੋਗ ਦੂਰ ਹੁੰਦਾ ਆ। ਤੇ ਇਹ ਅਸਥਾਨ ਤੁਹਾਡੇ ਸਾਹਮਣੇ ਤੁਹਾਨੂੰ ਆਪਾਂ ਅੱਜ ਦਰਸ਼ਨ ਕਰਾਉਣੇ ਸੀਗੇ। ਤੇ ਇਹ ਧੂਣਾ ਜਿਹੜਾ ਪ੍ਰਚੰਡ ਬਾਬੇ ਫੂਲ ਸ਼ਾਹ ਨੇ ਕੀਤਾ ਸੀਗਾ। ਤੇ ਤੁਹਾਨੂੰ ਮੈਂ ਇੱਧਰ ਦਿਖਾਊਂਗਾ, ਸਮਾਧ ਦੇ ਇੱਕ ਵਾਰੀ ਦਰਸ਼ਨ ਕਰਾਵਾਂਗੇ। ਤੇ ਜਿਹੜਾ ਇੱਥੇ ਬਾਬਾ ਸ਼੍ਰੀ ਚੰਦ ਜੀ ਦੇ ਧੂਣਾ ਪ੍ਰਚੰਡ ਹੁੰਦਾ ਆ, ਉਹ ਧੂਣਾ ਅੰਬ ਦੀ ਲੱਕੜ ਦੇ ਨਾਲ ਹੀ ਹੁੰਦਾ ਆ। ਹੋਰ ਕੋਈ ਲੱਕੜ ਇਹ ਨਹੀਂ ਵਰਤਦੇ, ਸਿਰਫ ਅੰਬ ਦੀ ਲੱਕੜ ਦੇ ਨਾਲ ਹੀ ਧੂਣਾ ਪ੍ਰਚੰਡ ਕੀਤਾ ਜਾਂਦਾ ਆ, ਚਾਹੇ ਉਹ ਧੂਫ ਧੁਖਾਣੀ ਹੋਵੇ ਜਾਂ ਧੂਣਾ ਪ੍ਰਚੰਡ ਕਰਨਾ ਹੋਵੇ। ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾਵਾਂਗੇ।
ਹਾਂ, ਪਿੱਛੇ, ਪਿੱਛੇ। ਕੈਮਰਾ ਔਨ ਹੀ ਰਹਿਣ ਦੋ ਮਾੜਾ।
ਆਹ ਸਾਰੀ ਤੁਸੀਂ ਦੇਖਦੇ ਆ, ਇਹ ਅੰਬ ਦੀ ਲੱਕੜ ਆ। ਇੱਥੇ ਸਿਰਫ ਅੰਬ ਦੀ ਲੱਕੜ ਵਰਤੀ ਜਾਂਦੀ ਆ ਧੂਣੇ ਵਾਸਤੇ, ਹੋਰ ਕੋਈ ਲੱਕੜ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਇੱਧਰ ਸੱਪ ਵੀ ਆ, ਧਿਆਨ ਨਾਲ ਆਈਂ, ਆਲੇ ਦੁਆਲੇ ਦੇਖ ਕੇ, ਥੱਲੇ ਦੇਖ ਕੇ। ਸੱਚੀ ਕਹਿੰਦਾ ਮੈਂ, ਮਜ਼ਾਕ ਨਾ ਸਮਝੀਂ, ਠੀਕ ਆ? ਇਹ ਅਸਥਾਨ ਆ, ਇਹਨੂੰ ਰਾਣੀ ਦੀ ਸਮਾਧ ਕਹਿੰਦੇ ਆ।
ਚੱਪਲ।
ਪੈਰਾਂ ਦੇ ਨਿਸ਼ਾਨ ਆ, ਇਹ ਥੱਲੇ ਜਿਹੜਾ ਆ, ਇਹ ਨਾਨਕਸ਼ਾਹੀ ਇੱਟ ਆ। ਪੂਰੀ ਜਿਹੜੀ ਪੁਰਾਤਨ ਤਰੀਕੇ ਨਾਲ ਜਿੱਦਾਂ ਸੀ, ਉਹਦੀ ਵੀ ਸੰਭਾਲ ਕੀਤੀ ਗਈ ਆ। ਤੇ ਕਰ ਦੇ ਬੰਦ ਵੀਡੀਓ ਬਸ।